ਇਹਨਾਂ ਜਵਾਕਾਂ ਨੂੰ ਤਾਂ ਨਾ ਮੋਬਾਈਲ ਦੇਖਣ ਨੂੰ ਦੇ ਦੇ ਸਾਰਾ ਦਿਹਾੜੀ, ਉਹ ਨਹੀਂ ਛੱਡਦੇ ਕੰਮ ਨੂੰ। ਮੈਂ ਬਾਪੂ ਖੇਤ ਜਾ ਕੇ ਆਇਆ, ਮੈਂ ਬਾਪੂ ਖੇਤ ਜਾਣਾ। ਖੇਤ ਦੱਸ ਤੂੰ ਇੱਥੇ ਆ ਕੀ ਕਰਨਾ? ਮੋਬਾਈਲ ਦੇਖ ਕੇ ਮੁੜ ਜਾਂਦਾ ਹੋਊ, ਹੋਰ ਇਹਨੇ ਕੀ ਕਰਨਾ? ਘਰੋਂ ਦੁੱਧ ਫੜ ਲਿਆਉਂਦਾ, ਚਾਹ ਪੀ ਜਾਂਦਾ, ਠੰਡੇ ਠੁੰਡੇ ਇੱਥੇ ਪੀ ਕੇ ਚੱਲ। ਹੋਰ ਇਹਨਾਂ ਨੇ ਕਰਨਾ ਕੰਮ, ਮਿਹਨਤਾਂ ਨੂੰ ਫਲ ਕਿੱਥੇ ਲੱਗੇ? ਜੇ ਸਾਰੇ ਕੱਢਣ ਵਾਲੇ ਹੁੰਦੇ ਨੇ। ਮੈਨੂੰ ਲੱਗਦਾ ਕੋਠਾ ਜਿਹਾ ਵੀ ਚੋਈ ਜਾਂਦਾ, ਇਹਦੇ ਤੇ ਵੀ ਐ ਚੜਿਆ ਨਹੀਂ ਜਾਣਾ। ਪੌੜੀ ਉਹ ਆਤਮਾ ਦੱਬੀ ਬੈਠਾ। ਚੱਲ ਪਹਿਲਾਂ ਤਾਂ ਉਹਨੂੰ ਫੋਨ ਲਾਉਣ ਦੇ, ਪੌੜੀ ਦੀ ਨਿਮੇੜਦੇ ਅੱਜ, ਦੇਖੀ ਜਾਊ। ਫੋਨ ਚੱਕ ਲੈ ਤਾਂ ਚੰਗੀ ਗੱਲ ਆ, ਇਹ ਫੋਨ ਵੀ ਨਹੀਂ ਨਾ ਚੱਕਦੇ ਹੁੰਦੇ ਫਿਰ।
ਕੋਈ ਇੱਕ ਵਾਰੇ ਕੋਈ।
ਹੈਲੋ।
ਹੈਲੋ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਤਮਾ ਬੋਲਦਾਗਾ?
ਹਾਂ ਹਾਂ, ਆਤਮਾ ਹੀ ਬੋਲਦਾ ਬਾਈ।
ਬਾਈ ਯਾਰ ਪੌੜੀ ਦੇਣੀ ਆ ਕਿ ਨਹੀਂ ਤਾਂ?
ਪੌੜੀ ਵੀਰੇ ਮੇਰੀ ਆ, ਉਹ ਤੇਰੀ ਨਹੀਂ ਹੈਗੀ। ਨਾਲੇ ਮੈਂ ਕਾਹਤੋਂ ਦੇਵਾਂ ਪੌੜੀ ਤੈਨੂੰ?
ਉਹ ਯਾਰ ਬ- ਦੇ ਦੇ ਤੂੰ ਪੌੜੀ, ਪਤਾ ਕੀ ਗੱਲ ਹੈ ਯਾਰ, ਇੱਥੇ ਖੇਤ ਮੈਂ ਖੜਾਂਗਾ ਯਾਰ, ਦਿੱਕਤ ਬਹੁਤ ਪੈ ਪੈ ਰਹੀ ਹੈਗੀ ਪੌੜੀ ਕਿੰਨੀ ਆ।
ਇੱਕ ਤਾਂ ਫਿਰ ਤੂੰ ਆਪ ਹੀ ਲਿਆ ਨਾ ਪੌੜੀ, ਮੇਰੀ ਕਾਹਨੂੰ ਮੰਗਦਾ? ਮੈਨੂੰ ਤਾਂ ਲੋੜ ਹੈ।
ਉਹ ਯਾਰ ਪੌੜੀ ਮੇਰੀ ਹੈਗੀ, ਮੇਰੀ ਗੱਲ ਸੁਣ ਲੈ, ਮੈਂ ਸਰਪੰਚ ਨੂੰ ਫੋਨ ਕਰਦਾ ਯਾਰ, ਉਹ ਆਉਂਦਾ।
ਤੂੰ ਐ ਕਰ, ਸਰਪੰਚ ਸਾਹਿਬ ਨੂੰ ਸੱਦ ਲਓ।
ਆਹੋ, ਸਰਪੰਚ ਨਾਲ ਹੀ ਅੱਜ ਨਿਬੇੜ ਦਿਆਂਗੇ ਬੈਠ ਕੇ। ਤੇਰਾ ਕਿੰਨੇ ਦਿਨ ਹੋ ਗਏ ਯਾਰ।
ਪੌੜੀ ਮੇਰੀ ਹੈ, ਦਿਨ ਕੀ ਹੋ।
ਚੱਲ ਤੂੰ ਫੋਨ ਕੱਟ ਯਾਰ, ਮੈਂ ਸਰਪੰਚ ਨਾਲ ਕਰਦਾ ਗੱਲ।
ਬੁਲਾ ਲਓ, ਬੁਲਾ ਲਓ ਮੈਨੂੰ।
ਬੁਲਾਉਣੇ ਆ ਕਿ ਬੁਲਾਉਣੇ ਆ।
ਠੀਕ ਆ।
ਕੱਟ ਕੇ ਨਾ ਫੋਨ, ਹੁਣ ਸਰਪੰਚ ਨੂੰ ਲਾਉਣ ਦੇ। ਪੌੜੀ ਤਾਂ ਇਹ ਕਿਵੇਂ ਨਹੀਂ ਦਊ, ਦੇਖਦੇ ਆ ਫਿਰ।
ਹੈਲੋ।
ਸਰਪੰਚ ਸਾਹਿਬ ਜੀ ਬੋਲਦੇ ਨੇ ਜੀ?
ਹਾਂਜੀ ਹਾਂ, ਸਾਵਣ।
ਹਾਂ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਵਣ, ਕੀ ਹਾਲ ਆ?
ਉਹ ਸਰਪੰਚ ਸਾਹਿਬ ਜੀ ਆ ਨਿਬੇੜ ਦਿੰਦੇ ਜੀ ਆਪਣਾ, ਹੁਣ ਆਪਾਂ ਨੇ ਸਾਰਾ ਤੁਹਾਡੇ ਕਿੰਨੀ ਵੋਟਾਂ ਪਾਈਆਂ ਨੇ ਜੀ।
ਕੀ ਹੋ ਗਿਆ?
ਉਹ ਯਾਰ ਉਹ ਪੌੜੀ ਦਾ ਨਿਬੇੜ ਦੇ ਯਾਰ, ਉਹ ਪੌੜੀ ਚੱਕ ਕੇ ਲੈ ਗਿਆ ਯਾਰ, ਉੱਥੇ ਧਰੀ ਖੜਾਗਾ, ਦਿੰਦਾ ਹੈ ਨਹੀਂਗਾ, ਮੈਂ ਪਛਾਣ ਲਈ ਯਾਰ।
ਅੱਛਾ, ਉਹ ਨਿਬੜਿਆ ਗਿਆ ਤੁਹਾਡਾ ਪੌੜੀ ਵਾਲਾ ਮਸਲਾ?
ਉਹ ਨਾ ਯਾਰ, ਉਹ ਆਤਮਾ ਨਾ। ਸਰਪੰਚ ਸਾਹਿਬ ਗੱਲ ਸੁਣ ਯਾਰ, ਤੂੰ ਫੈਸਲਾ ਮੇਰੇ ਕਿੰਨੀ ਰੱਖੀ ਨਾਲੇ।
ਨਾ ਚੱਲ ਆਪਾਂ ਦੇਖੋ ਸਾਂਝਾ ਕਰਾਂਗੇ ਜੋ ਵੀ ਜਿਵੇਂ ਵੀ ਹੈਗਾ ਗਾ ਕੋਈ।
ਉਹ ਸਾਂਝਾ ਨਹੀਂ ਫਿਰ ਯਾਰ, ਵੋਟਾਂ ਨੂੰ ਭੈਣ ਦਾ ਸੀ ਯਾਰ, ਦਿਨ ਰਾਤ ਤੇਰੇ ਨਾਲ ਫਿਰਿਆ ਸਰਪੰਚ ਸਾਹਿਬ, ਕੋਈ ਗੱਲ ਆ ਯਾਰ ਐਵੇਂ ਫਿਰ?
ਚੱਲ ਕੋਈ ਗੱਲ ਨਹੀਂ ਸਾਵਣ, ਆਪਾਂ ਤੇਰੇ ਪੱਖ ਦੀ ਗੱਲ ਕਰਾਂਗੇ, ਕੋਈ ਚੱਕਰ ਨਹੀਂਗਾ।
ਜਦੋਂ ਤੂੰ ਹੀ ਨਹੀਂ ਇਹ ਮੇਰੇ ਨਾਲ ਤੋਂ ਉਹਦਾ ਫਿਰ ਫਾਇਦਾ ਕੀ ਹੈਗਾ? ਫਿਰ ਆਪਣੀ ਆੜੀ ਦਾ ਕੀ ਫਾਇਦਾ ਯਾਰ? ਭਾਵੇਂ ਸਾਰੀ ਕੱਲੀ ਕੱਲੀ ਵੋਟ ਮੈਂ ਤੈਨੂੰ ਪਵਾਈ ਹੈਗੀ।
ਨਾ ਉਹ ਤਾਂ ਠੀਕ ਆ, ਚੱਲ ਉਹ ਵੀ ਬੰਦਾ ਮੂੰਹ ਮੱਥੇ ਦਾ ਯਾਰ ਆਪਣੇ।
ਦਿਨ ਰਾਤ ਜਿੱਥੇ ਮੂੰਹ ਮੱਥੇ ਦਾ ਯਾਰ, ਹੁਣ ਪੰਜ ਪੰਜ ਵੋਟਾਂ ਦੇ ਇੱਕ ਇੱਕ ਘਰ ਦੇ ਮੈਂ ਫਿਰ ਕੇ ਆਇਆ ਕੱਲਾ।
ਉਹਨਾਂ ਨੇ ਵੀ ਸਪੋਰਟ ਕਰੀ ਆ ਪੂਰੀ ਫੁੱਲ ਆਪਣੀ।
ਉਹ ਸਰਪੰਚ ਸਾਹਿਬ ਤੁਹਾਡੀ ਮਰਜ਼ੀ ਆ ਜੀ, ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਮੇਰੇ ਕਿੰਨੀ ਫੈਸਲਾ ਕਰੋਗੇ ਫਿਰ।
ਚੱਲ ਮੈਂ ਆਉਣਾ ਤੇਰੇ ਕੋਲ ਫਿਰ, ਐਂ ਕਰ, ਮੈਂ ਉਹਦੇ ਲਵੇ ਆਤਮੇ ਲਵੇ ਜਾ ਕੇ ਆਉਣਾ, ਠੀਕ ਹੈ, ਤੇਰੇ ਕੋਲ ਆਉਣਾ ਇੱਥੇ ਖੇਤ।
ਚੱਲ ਆ ਜਾਓ ਜੀ, ਹੋਰ ਬਹੁਤ ਔਖਾ ਪਿਆ ਹੋਇਆ ਪਿਆ ਹੈਗਾ।
ਠੀਕ ਹੈ ਠੀਕ ਹੈ, ਚੱਲ ਮੈਂ ਆਉਣਾ ਆਉਣਾ।
ਠੀਕ ਆ ਜੀ, ਆ ਜਾਓ।
ਠੀਕ ਹੈ, ਓਕੇ।
ਓਕੇ।
ਆਓ ਜੀ ਸਰਪੰਚ ਸਾਹਿਬ।
ਹੋਰ ਜੀ ਕਿਵੇਂ ਹੋ?
ਠੀਕ ਹੈ ਜੀ, ਵਧੀਆ।
ਹੋਰ ਸਾਹਮਣੇ ਬੈਠੇ ਤੇ ਹੈ।
ਹੋਰ ਬੈਠੇ ਇੱਥੇ, ਚੱਲ ਟਾਈਮ ਪਾਸ ਹੋਈ ਜਾਂਦਾ।
ਹੋਰ ਸੁਣਾਓ ਕੀ ਹਾਲ ਚਾਲ?
ਬਹੁਤ ਵਧੀਆ। ਹੋਰ ਠੀਕ ਹੈ ਪਰਿਵਾਰ?
ਬਾ ਵਧੀਆ ਵਧੀਆ, ਕਿਰਪਾ ਬਾਬੇ ਦੀ। ਚੱਲ ਆਹ ਵਧੀਆ ਇੱਥੇ ਸੌਂ ਹਨਾ।
ਹਾਂ ਵਧੀਆ, ਟਾਈਮ ਪਾਸ ਹੋ ਜਾਂਦਾ। ਚੱਲ ਨਾਲੇ ਹੋਰ ਟਾਈਮ ਪਾਸ ਫੋਨ ਨਾਲ ਹੋਈ ਜਾਂਦਾ।
ਚਲੋ ਫੋਨ ਫਾਨ ਦੇਖ ਲੈਣ ਹਨਾ। ਚਲੋ ਵਧੀਆ ਵਧੀਆ ਜੀ। ਸਾਬਣ ਦਾ ਫੋਨ ਆਇਆ ਤੇ ਮੈਨੂੰ, ਉਹ ਖੇਤ ਹੀ ਗਿਆ।
ਅੱਛਾ।
ਕੀ ਪੌੜੀ ਦਾ ਮਸਲਾ ਕੀ ਉਲਝਾ ਰੱਖਿਆ ਤੁਸੀਂ?
ਪੌੜੀ ਦਾ ਯਾਰ ਰੋਜ਼ ਰੋਜ਼ ਪੰਗੇ ਲੈਂਦਾ ਫਿਰਦਾ ਬਿਨਾਂ ਮਤਲਬ ਤੋਂ।
ਅੱਛਾ ਠੀਕ ਹੈ ਠੀਕ ਹੈ।
ਇਹ ਸਾਡਾ ਨਿਬੇੜੋ ਕਿਹ ਜਿਹਾ, ਤੇ ਰੋਜ਼ ਰੋਜ਼ ਇੱਥੋਂ ਔਖਾ ਜਿਹਾ ਲੰਘਦਾ ਝਾਕ ਕੇ।
ਹਾਂ ਮੈਨੂੰ ਫੋਨ ਆਇਆ, ਕਹਿੰਦਾ ਮੇਰੇ ਲਈ ਖੇਤ ਆ ਕੇ ਆ। ਮਹਾ ਪਤਾ ਨਹੀਂ ਐਡਾ ਕਿੱਡਾ ਕੁ ਮਸਲਾ, ਕਹਿੰਦਾ ਪਤਾ ਨਹੀਂ ਪੌੜੀ ਪੂੜੀ ਦਾ।
ਅੱਛਾ।
ਮਹਾ ਯਾਰ ਤਾਂ ਕੋਈ ਖਾਸ ਮਸਲਾ ਵੀ ਨਹੀਂ ਹੈਗਾ।
ਉਹ ਬਸ ਨਹੀਂ, ਮੈਂ ਤਾਂ ਖਾਸ ਹੀ ਹੈ ਜੀ ਹੁਣ ਤਾਂ।
ਅੱਛਾ ਚਲੋ ਮੈਂ ਐਂ ਕਰਦਾ, ਮੈਂ ਹੁਣ ਨਾ ਖੇਤ ਜਾਂਦਾ ਗਾ ਉਹਦੇ ਕੋਲ, ਮੈਂ ਦੇਖਦਾ ਗੱਲਬਾਤ ਤੁਹਾਡੇ ਨਾਲ ਕਰ ਲਾਂਗੇ, ਫਿਰ ਆ ਜਿਓ ਮਾੜਾ ਜਿਹਾ।
ਹਾਂ ਠੀਕ ਹੈ। ਹਾਂ ਹਾਂ, ਮੈਨੂੰ ਫੋਨ ਕਰ ਦਿਓ ਤੇ ਉਹਨੂੰ, ਤੁਸੀਂ ਉਹਨੂੰ ਪੁੱਛ ਲਿਓ ਕੀ ਕਹਿੰਦਾ।
ਹਾਂ ਹਾਂ ਠੀਕ ਹੈ ਠੀਕ ਹੈ ਠੀਕ ਹੈ, ਚਲੋ ਠੀਕ ਹੈ ਜੀ।
ਇਹ ਸਾਡਾ ਨਿਬੇੜੋ। ਠੀਕ ਹੈ, ਓਕੇ।
ਚਲੋ ਆ ਜਾਓ ਜੀ ਫਿਰ।
ਠੀਕ ਹੈ ਜੀ।
लगा दिया जीरी, लग जाएगा आज। उसके बाद जे लगाएंगे। ठीक है ठीक है, चलो लगा दो लगा दो।
ਉਹ ਨਾ ਮਸਲਾ ਦਾ ਮਸਲਾ ਤਾਂ ਨਹੀਂ ਉਲਝਦਾ। ਠੀਕ ਗੱਲ ਹੈ ਯਾਰ, ਨਾ ਜੂਸ ਤੰਗ ਕਰਾਓ।
ਹੈਲੋ ਆਤਮਾ ਜੀ, ਕੀ ਹਾਲ ਨੇ?
ਠੀਕ ਹੈ ਜੀ, ਠੀਕ ਠਾਕ ਸਰਪੰਚ ਸਾਹਿਬ, ਹੋਰ ਦੱਸੋ?
ਬਾ ਵਧੀਆ। ਇੱਕ ਨਾ ਮੈਂ ਇੱਥੇ ਖੇਤ ਆਇਆ ਸੀ ਸਾਬਣ ਕੋਲ, ਇੱਕ ਆਪਣੇ ਪੌੜੀ ਦੇ ਜਿਹੜੇ ਟੰਬੇ ਨੇ ਕਿੰਨੇ ਨੇਗੇ ਉਹ?
ਅੱਛਾ ਜੀ। ਉਹ ਦਸ ਟੰਬੇ ਨੇ ਜੀ ਉਹਦੇ।
ਦਸ ਹੀ ਇਹ ਕਹਿੰਦਾ ਹੈਗਾ ਫਿਰ।
ਹਾਂ ਜੀ, ਨਿਬੇੜ ਦੋ ਸਾਡਾ ਇਹ।
ਹਾਂ ਨਿਬੇੜਦਾ, ਐਂ ਕਰੋ ਤੁਸੀਂ ਮਾੜਾ ਜਿਹਾ ਖੇਤ ਆਓ ਫਿਰ ਨਿਬੇੜੀਏ।
ਹਾਂ ਹਾਂ ਠੀਕ ਹੈ, ਇਹ ਤਾਂ ਮੈਂ ਆ ਜਾਣਾ, ਪਰ ਜਿਹੜੀ ਪੌੜੀ ਇਹ ਮੇਰੀ ਹੈ ਜੀ।
ਨਾ ਨਾ ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਗੱਲ ਇਹਦੇ ਨਾਲ, ਤੁਸੀਂ ਆਓ ਖੇਤ।
ਹਾਂ ਠੀਕ ਹੈ ਜੀ, ਆ ਜਾਂਦੇ ਜੀ।
ਯਾਰ ਬਾਹਲਾ ਮਸਲਾ ਝਾੜ
ਮਸਲਾ ਤਾਂ ਭਾਈ ਉਲਝਣਾ ਹੀ ਸੀਗਾ।
ਗੱਲ ਕਿੰਨੀ ਕੁ ਹੁੰਦੀ ਹੈ
ਆ ਜਾਓ ਸਰਪੰਚ ਸਾਹਿਬ, ਉੱਧਰ ਬਹਿਣਾ ਜੀ। ਹੋਰ ਉਧਰੋਂ ਹਵਾ ਜੀ ਇੱਥੇ ਆ ਗਏ।
ਦੇਖ ਲਓ ਕਿੱਥੋਂ ਗਏ।
ਮੰਜਾ ਕੱਢੀਏ ਜੀ।
ਚਲ ਮੰਜੇ ਨੂੰ ਤਾਂ ਕੀ ਆ, ਸਾਹਮਣੇ ਉਰੀ ਬਹਿ ਜਾਓ ਯਾਰ।
ਚੱਲ ਆਈ ਬਈ ਯਾਰ, ਆਪਣੇ ਜੱਟਾਂ ਦਾ ਕੀ ਹੁੰਦਾਗਾ।
ਹੋਰ ਕੀ, ਬਹਿ ਜਾਓ।
ਬੁਲਾ ਲਾ ਉਹਨੂੰ ਯਾਰ।
ਆਤਮੇ ਆ ਜਾ ਵੀਰੇ, ਬਹਿ ਜਾਓ ਬਹਿ ਜਾਓ।
ਹੋਰ ਸਰਪੰਚ ਸਾਹਿਬ?
ਵਧੀਆ ਜੀ।
ਠੀਕ ਹੈ ਜੀ।
ਬਹਿ ਜਾਓ।
ਅੱਛਾ ਜੀ।
ਹੋਰ ਕੀ ਮਸਲਾ ਜਿਹਾ ਉਲਝਾ ਰੱਖਿਆ ਤੁਸੀਂ ਨੇ?
ਮਾਰਾ ਉਹੀ ਇਹ ਕਦੀ ਗੇੜ ਪਾਈ ਫਿਰਦਾ, ਬਾਤ ਗੱਲ ਨਹੀਂ ਬਾਤ ਨਹੀਂ ਕੋਈ।
ਸਾਹਮਣੇ ਦੇਖ, ਪਤਾ ਕੀ ਆ,
ਗੱਲ ਤਾਂ ਕਿਉਂ ਨਹੀਂ ਸਰਪੰਚ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਪੌੜੀ ਨਹੀਂ ਦਿੰਦਾ ਇਹ।
ਪੌੜੀ ਮੇਰੀ ਆ, ਮੈਂ ਕਾਹਤੋਂ ਦੇਊਂ ਯਾਰ?
ਪੌੜੀ ਦੇਖ ਗੱਲ ਇਹ ਕਹਿੰਦਾ ਵੀ ਮੇਰੀ ਆ, ਠੀਕ ਆ, ਤੂੰ ਕਹਿੰਦਾ ਮੇਰੀ ਆ।
ਹਾਂ,
ਹੁਣ ਦੇਖ ਇਹ ਤਾਂ ਤੈਨੂੰ ਪਤਾ ਜਾਂ ਇਹਨਾਂ ਨੂੰ ਪਤਾ
ਮੈਨੂੰ ਤਾਂ ਕੀ ਪਤਾ ਪੌੜੀ ਹੈ ਹੀ ਮੇਰੀ।
ਮੇਰੀ ਆ, ਤੂੰ ਕਿਵੇਂ ਕਹਿ ਸਕਦਾ ਉਹਨੂੰ?
ਯਾਰ।
ਚੋਰ ਚੋਰੀ ਕਰਕੇ ਕਹਿੰਦਾ ਹੁੰਦਾ ਸੀ ਮੇਰੇ, ਇਹੀ ਗੱਲਾਂ ਚੱਲਦੀਆਂ ਹੁੰਦੀਆਂ ਨੇ ਉੱਤੇ ਸਰਪੰਚ ਸਾਹਿਬ।
ਹਾਂ ਨਹੀਂ, ਪੌੜੀ ਲੋਹੇ ਦੀ ਹੈ ਕਿ ਲੱਕੜ ਦੀ ਹੈਗੀ?
ਪੌੜੀ ਮੇਰੀ ਆ ਇਹ।
ਲੱਕੜ ਦੀ ਆ ਜੀ, ਲੋਹੇ ਦੀ ਤਾਂ ਕਿੱਥੋਂ ਚੱਕ ਲੂ, ਲੋਹੇ ਦੀ ਚੱਕ ਲੂ
ਅੱਛਾ,
ਲੋਹੇ ਦੀ ਤਾਂ ਹੁਣ ਤੜਕੀ ਤੇ ਹੈ ਨਾਲ ਤੇਰੇ ਕੋਲ ਲੋਹੇ ਦੀ
ਇਹ।
ਲੋਹੇ ਦੀ ਤਾਂ ਕੋਈ ਰੱਖਦਾ ਨਹੀਂ।
ਉਹ ਪੁਰਾਣੀਆਂ ਨੇ।
ਜਾ ਨਾ ਬਾਈ ਬੋਲ, ਗੱਲ ਸੁਣ ਲੈ ਹੁਣ
ਮੈਂ ਫਿਰ ਤੂੰ ਮੇਰੇ
ਉਹ ਯਾਰ ਫਿਰ ਮੈਨੂੰ
ਸਰਪੰਚ ਉੱਤੇ ਬੋਲੀ ਜਾਂਦਾ।
ਲੋਹੇ ਦੀ ਕੀ ਚੱਕ
ਮੈਨੂੰ ਕਿਉਂ ਬੁਲਾਇਆ ਹੈਗਾ ਯਾਰ ਤੁਸੀਂ ਲੜਨ ਲੱਗੇ?
ਲਾ ਯਾਰ, ਬੋਲਦਾ ਨਹੀਂ ਕਿਵੇਂ,
ਨਹੀਂ, ਤੂੰ ਕਿਵੇਂ ਕਹਿਣਾ ਵੀ ਲੋਹੇ ਦੀ ਚੱਕ ਲੂ?
ਨਹੀਂ, ਇੱਕ ਮਿੰਟ ਪਰ ਆਤਮੇ ਵੀਰੇ, ਕੋਈ ਗੱਲ ਨਹੀਂ। ਫਿਰ ਦੇਖ ਮੈਂ ਮੈਂ
ਨਹੀਂ ਇਹ-
ਬੋਲਦਾ ਨਹੀਂ ਹੈ ਕਿਵੇਂ? ਆਏ ਮੈਂ ਨਹੀਂ ਮੈਂ ਬੋਲਣ ਦਿੰਦਾ।
ਤਾਂ ਮੈਂ ਫਿਰ ਮੈਂ ਵਗ ਜਾਣਾ ਯਾਰ ਇੱਥੋਂ,
ਨਹੀਂ ਆਇਆ ਕਿਵੇਂ ਤੂੰ ਕਹਿ ਸਕਦਾ ਵੀ ਲੋਹੇ ਦੀ ਕਿਵੇਂ ਚੱਕ ਲੂ? ਚੱਕ
ਚੱਲ ਯਾਰ ਤੂੰ ਸਮਝੌਤਾ ਕਰ ਸਰਪੰਚ ਯਾਰ, ਇਹ ਨਾ ਚੱਲ ਤੂੰ ਸਮਝੌਤਾ ਕਰ।
ਮੈਂ ਵਗ ਜਾਣਾ ਯਾਰ। ਮੇਰੀ ਗੱਲ ਸੁਣਾ, ਤੂੰ ਕਿੰਨੇ ਟੰਬੇ ਕਹਿੰਦਾ ਪੌੜੀ ਦੇ? ਆਪਾਂ ਪੁੱਛ ਲੈਣੇ ਆ, ਮੇਰੀ ਗੱਲ ਹੋ ਗਈ। ਤੂੰ ਕਿੰਨੇ ਕਹਿਣਾ?
ਮੈਂ ਤਾਂ ਯਾਰ ਦਸ ਕਹਿਣਾ।
ਨੌ ਨੇ
ਲੈ
ਹਾਂ ਤੂੰ ਤੂੰ ਉਦੋਂ ਯਾਰ ਦਸ ਕਹਿ
ਨੌ ਟ- ਮੈਂ ਉਹ ਮੈਨੂੰ ਭੁਲੇਖਾ ਪੈ ਗਿਆ, ਨੌ ਟੰਬੇ ਨੇ, ਮੈਂ ਗਿਣ ਕੇ ਆਇਆ
ਨਾ, ਉਦੋਂ ਤਾਂ ਦਸ ਕਿਹਾ, ਹੁਣ ਨੌ ਕਹਿਣਾ।
ਹੁਣੇ ਗਿਣ ਕੇ ਆਇਆ ਸਰਪੰਚਾ, ਹੁਣੇ ਗਿਣ ਕੇ ਆਇਆ ਡੰਡੇ ਗਿਣ ਕੇ।
ਉਹ ਮੈਂ ਤਾਂ ਉਦੋਂ ਹੀ ਕਹਿਤਾ। ਹਾਂ ਹਾਂ ਹਾਂ, ਹੁਣ ਫਿਰ ਨੌ ਟੰਬੇ ਨੇ, ਤੂੰ ਦੱਸ ਕਿਵੇਂ ਕਹਿਣਾ?
ਫੇਰ ਤਾਂ
ਪੌੜੀ ਪਈ ਆ, ਗਿਣ ਲੈ ਜਾ ਕੇ।
ਕੋਈ ਨਹੀਂ ਗਿਣ ਨੂੰ ਪੌੜੀ ਦਾ ਤਾਂ ਸਰਪੰਚਾ ਗੱਲ ਸੁਣ ਲੈ ਯਾਰ।
ਚੱਲ ਮੇਰੀ ਗੱਲ ਸੁਣ ਯਾਰ, ਤੂੰ ਦਸ ਕਹਿਣਾ, ਉਹ ਨੌ ਕਹਿੰਦਾ ਹੈਗਾ।
ਹਾਂ ਹਾਂ ਹਾਂ,
ਨੌ ਨੇ ਨੌ
ਕੋਈ ਐਡੀ ਗੱਲ ਨਹੀਂ ਹੁੰਦੀ, ਭੁਲੇਖਾ ਲੱਗ ਜਾਂਦਾ। ਠੀਕ ਹੈ,
ਪਈ ਆ ਪੌੜੀ, ਹੁਣ ਮੈਂ ਕਿਹੜਾ ਉਹਨੂੰ ਚੱਕ ਕੇ ਲੈ ਗਿਆ ਸੀ?
ਚੱਲ ਪਾਣੀ ਦਾ
ਠੀਕ ਹੈ। ਓਏ ਇੱਕ ਪਾਣੀ ਲਈ ਮਨਵੀਰ ਇੱਥੋਂ।
ਹੁਣ
ਤੇ ਕਿਵੇਂ ਕਹਿ ਦਿੰਦਾ
ਸਮਝਣ ਦੀ ਗੱਲ ਹੁੰਦੀ ਆ, ਪੌੜੀ ਦਾ ਐਡਾ ਵੱਡਾ ਕੋਈ ਮਸਲਾ ਨਹੀਂ ਜਿਹੜਾ ਤੁਸੀਂ ਨੇ ਭੈਣ ਦਾ ਯਾਰ ਮਹੀਨਾ ਹੋ ਗਿਆ ਯਾਰ,
ਉਹ ਮਸਲਾ ਨਹੀਂ ਯਾਰ, ਹੁਣ ਆ ਕੋਠਾ ਮੈਂ ਤੇ ਚੜ੍ਹਨ ਨੂੰ ਕਿੰਨੇ ਬੈਠਾ ਯਾਰ ਇਹਦਾ।
ਕਾਹਦਾ ਇਹ ਸਰਪੰਚ ਬਣ ਗਿਆ, ਨਾ ਹੀ ਮੈਨੂੰ ਘਰੇ ਟਿਕਣ ਦੇਵੇ ਨਾ ਹੀ ਖੇਤ। ਕਦੇ ਚਾਹ ਲਿਆ ਦੇ, ਕਦੇ ਪਾਣੀ। ਮੈਂ ਤਾਂ ਕਹਿਣਾ ਅਗਲੀ ਵੋਟਾਂ ਨੂੰ ਇਹ ਹਾਰ ਹੀ ਜਾਵੇ, ਹਾਰ ਹੀ ਜਾਵੇ ਇਹ।
ਇਹ ਮਸਲਾ ਨਹੀਂ ਹੁੰਦਾ ਹੈਗਾ।
ਕਿਉਂ ਤੱਤੇ ਹੋਈ ਜਾਂਦੇ ਹੋ? ਠੰਡੇ ਹੋ।
ਉਹ ਠੰਡੇ ਕਾਹਦੇ ਯਾਰ, ਆਹ ਦੇਖ ਲੈ ਮਸਲਾ ਹੋ ਜਾ ਯਾਰ। ਚੱਲ ਖੇਡ ਲੈ, ਕੋਈ ਨਾ, ਚੱਲ ਪਾਣੀ ਪੀਓ, ਚੱਲ ਠੰਡੇ ਹੋਵੋ।
ਨਾ ਬਸ ਯਾਰ
ਕਾਹਨੂੰ ਫਿਰ ਤੂੰ ਹੋਰ ਕਹੇ ਆ ਚੀਜ਼ ਮੇਰੀ ਆ, ਪੌੜੀ ਨੂੰ ਕਹੀ ਜਾਂਦਾ ਤੂੰ।
ਪਾਣੀ ਨਹੀਂ ਮੈਂ।
ਉਹ ਸਾਹਮਣਾ ਇੰਨਾ ਮਸਲਾ ਨਹੀਂ ਉਲਝਾਈਦਾ। ਦੇਖਾ ਤੂੰ ਵੀ ਯਾਰ ਸਿਆਣਾ ਪੈਣਾ।
ਸਰਪੰਚ ਸਾਹਿਬ ਮੇਰੀ ਗੱਲ ਸੁਣੋ, ਚੱਲ ਇਹਨੂੰ ਨਿਬੇੜੋ ਤੁਸੀਂ।
ਤੁਸੀਂ ਯਾਰ ਐਂ ਕਰੋ
ਉਹ ਪੌੜੀ ਮੇਰੀ ਆ, ਨਿਬੜਿਆ ਹੋਇਆ ਹੋਰ ਕੀ ਹੈ?
ਆਏ ਕਿ ਮੈंने
ਆਤਮੇ,
ਹੋਰ ਹੁਣ ਤੂੰ ਤਾਂ ਕੱਲ ਨੂੰ ਹੋਰ ਰਹੇਗਾ ਮੈਂ ਕਿਤੇ ਡਰਾਮਾ ਨਾ ਕਰ।
ਬੜੀ ਪੌੜੀ ਮੇਰੀ ਆ ਗਈ।
ਓਏ ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ। ਦੇਖਾ ਮੇਰੀ ਗੱਲ ਸੁਣ, ਦਸ ਟੱਬੇ ਕਹਿਣਾ ਤੂੰ, ਐਂ ਕਰੋ ਆਤਮੇ ਵੀਰੇ, ਨੌ ਨੇ ਗਏ।
ਨੌ
ਹੈਲੋ, ਇੱਕ ਟੱਬਾ ਵੱਢ ਲੈਣੇ ਆ, ਠੀਕ ਆ, ਆਪਦਾ ਅੱਧਾ ਅੱਧਾ ਕਰ ਲਓ।
ਹਾਂ
ਆ ਪੰਜ ਲਊ, ਪੰਜ ਟੰਬੇ ਲਊ ਜੇ ਇਹ।
ਨਾ ਨਾ ਇਹ ਨਹੀਂ, ਪੰਜ ਮੈਂ ਇਹਨੂੰ ਨਹੀਂ ਦੇਣ ਦਿੰਦਾ। ਸਰਪੰਚ ਸਾਹਿਬ ਗੱਲ ਸੁਣ ਲਓ,
ਉਹ ਯਾਰ ਪੰਜ ਇੱਧਰ ਵਗ ਜਾਣਗੇ, ਚਾਰ ਤੂੰ ਰੱਖ ਲਈ, ਫਿਰ ਅੱਧੀ ਅੱਧੀ ਕਰ ਲੈਣੇ ਆ।
ਕਾਏ ਲੱਗੇ ਤਾਂ ਫੇਰ ਲੜਾਈ ਲੱਗੇ, ਮੈਂ ਇੱਕ ਡੰਡਾ ਵੱਧ ਕਿਉਂ ਦੇ ਦੂੰ ਇਹਨੂੰ?
ਆ ਨਹੀਂ ਮੈਂ ਮੈਂ ਲਊ ਬਾਤ ਮੈਂ ਤਾਂ ਤੈਨੂੰ
ਆਏ ਕਿ ਮੈਂ ਲਵੇਂਗਾ ਤੂੰ? ਸਰਪੰਚ ਸਾਹਿਬ ਦੇਖਦਾ ਰਿਹਾ, ਤੂੰ ਨਿਬੇੜ।
ਯਾਰ ਤੂੰ ਇਸ ਤਾਂ ਲੋਟ ਆਉਂਦੀ ਨਹੀਂ। ਉਹ ਮੈਂ ਕਿ ਟੰਬਾ ਟੰਬਾ ਵੱਢ ਲੈਣੇ
ਮੈਂ ਥੋੜ੍ਹਾ ਹੁੰਦਾ ਪੌੜੀ ਮੇਰੀ ਆ, ਤੈਨੂੰ ਮੈਂ ਫਿਰ ਵੀ ਅੱਧੀ ਦੇ ਰਿਹਾ।
ਅੱਧ ਕਿ ਮੈਂ ਮੇਰੀ ਆ ਗਈ,
ਆ ਅੱਧਾ ਅੱਧਾ ਕਰ।
ਹੋਰ ਹੁਣ ਪੌੜੀ ਤਾਂ ਮੇਰੀ ਆ, ਉਹ
ਮੇਰੀ ਆ ਯਾਰ ਪੌੜੀ। ਸਰਪੰਚ ਸਾਹਿਬ ਮੇਰੀ ਗੱਲ ਸੁਣੋ,
ਹੋਰ ਹੀ ਮਾਰੀ ਜਾਂਦਾ ਵਿੱਚ।
ਉਹ ਗੱਲ ਨਹੀਂ ਸਮਝਦਾ ਯਾਰ ਤੂੰ। ਟੱਬਾ ਵੱਢ ਲਿਆ ਅੱਧਾ ਅੱਧਾ ਕਰਕੇ, ਉਹਦੀ ਪੌੜੀ ਬਣੇ ਕਰੋ।
ਨਾ ਨਾ, ਮੈਂ ਤਾਂ ਪੰਜ ਲਊ।
ਨਾ ਨਾ, ਮੈਂ ਇਹਨੂੰ ਟੰਬਾ ਵੱਢ, ਇੱਕ ਟੰਬਾ ਨਹੀਂ ਦੇ ਸਕਦਾ ਵੱਢ।
ਨਾ।
ਉਹ ਚੱਲ ਭੈਣ ਦੀ ਨਾਲ ਇੱਕ ਟੰਬਾ ਮੈਂ ਰੱਖ ਲੂੰ ਯਾਰ, ਇੱਕ ਟੰਬਾ ਮੈਂ ਰੱਖ ਲੂੰ
ਚੱਲ ਫੇਰ ਠੀਕ ਆ,
ਚੱਲ ਐਂ ਕਰ ਲੋ, ਚੱਲ ਕਰ ਲੋ,
ਯਾਰ, ਇੱਕ ਅੱਧਾ ਅੱਧਾ ਵੱਢ ਲਓ।
ਫੇਰ ਠੀਕ ਆ।
ਇਹਨੂੰ ਨਹੀਂ ਲੈਣ ਦਿੰਦਾ।
ਨੌ ਨੌ ਟੰਬੇ ਰਹਿ ਗਏ ਆਪਦੇ, ਪੰਜ ਚਾਰ
ਹੁਣ ਗੱਲ ਸੁਣ ਲੈ ਸਰਪੰਚ ਸਾਹਿਬ, ਸਮਝੌਤਾ ਹੈਗਾ।
ਚਾਰ ਚਾਰ
ਚਾਰ ਆ ਜਾਣਗੇ ਭੈਣ ਚੋ, ਇੱਕ ਟੰਬਾ ਮੈਂ ਰੱਖ ਲੈਣਾ ਫਿਰ।
ਪੌੜੀ ਗੱਲ ਸੁਣ ਲਾ, ਆਰੀ ਪਈ ਹੈਗੀ, ਗੱਲ ਸੁਣ ਲਾ, ਹੁਣ ਵੱਢ ਦੀ ਜਾ ਕੇ।
ਮੈਂ ਨਹੀਂ ਵੜਦਾ, ਤੇਥੋਂ ਵਢਾਊਂ।
ਗੱਲ ਸੁਣ ਬਾਈ, ਇਹ ਦੇਖ ਉੱਥੇ ਫੇਰ ਨਹੀਂ ਮਸਲਾ ਉਲਝਾਉਣ ਆਪਦਾ, ਮੈਂ ਆਉਂਗਾ ਤੁਹਾਡੇ ਸਾਹਮਣੇ।
ਹਾਂ, ਚੱਲ ਤੁਸੀਂ ਆ ਜਾਓ ਜੀ।
ਹਾਂ ਸਰਪੰਚ ਸਾਹਿਬ, ਤੁਸੀਂ ਆ ਜਾਓ ਉੱਥੇ।
ਹਾਂ ਮੈਂ ਆਪੇ ਹਾਂ ਆਪਦਾ ਹੁਣ ਵੀਰੇ ਗੱਲ ਲੜਨ ਦੀ ਲੋੜ ਨਹੀਂ, ਠੀਕ ਆ?
ਚੱਲ ਠੀਕ ਆ ਜੀ, ਅਸੀਂ ਤਾਂ ਫਿਰ ਜਾਂਦੇ ਹਾਂ, ਧੰਨਵਾਦ ਤੁਹਾਡਾ।
ਆ
ਲੜੂ ਤਾਂ
ਇਹਨੂੰ ਲੈ ਜਾਓ
ਪਾਣੀ ਪੀ,
ਜੇ
ਉੱਥੇ ਜਾ
ਪਾਣੀ ਪੀ।
ਮੈਂ ਤਾਂ ਫਿਰ ਤੈਨੂੰ ਪਤਾ ਹੀ ਹੈ ਇਹਦਾ।
ਪਾਣੀ ਨਾਲ।
ਪਾਣੀ ਦਾ ਨਹੀਂ ਯਾਰ, ਪਾਣੀ ਨਹੀਂ ਯਾਰ, ਤੂੰ ਫੜ ਪਾਣੀ ਤਾਂ ਫੇਰ ਪੀ।
ਕੋਈ ਗੱਲ ਨਹੀਂ, ਆ ਤੂੰ ਵੀਰੇ, ਮੈਂ ਆਪੇ ਕਰਵਾਉਣਾ ਸਮਝੌਤਾ ਹੁਣ।
ਹਾਂ ਜੀ ਹਾਂ, ਇਹ ਨਿਬੇੜ ਦੋ ਕੰਮ।
ਹਾਂ ਟੈਨਸ਼ਨ ਨਾ ਲਓ ਬਸ। ਹੋਰ ਯਾਰ।